ਕਟੜਾ ਤੋਂ ਚੱਲ ਕੇ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਜਲੰਧਰ ਵਿੱਚ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਹੀ ਦਿਖਾ ਰਿਹਾ ਜਲੰਧਰ ਰੇਲਵੇ ਸਟੇਸ਼ਨ ਤੋਂ। ਤੁਸੀਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਕਿ ਪਹਿਲੀ ਵਾਰੀ ਜਿਹੜੀ ਹੈ ਅੱਜ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀ ਹੈ ਪਹੁੰਚ ਚੁੱਕੀ ਹੈ ਔਰ ਭਾਜਪਾ ਵੱਲੋਂ ਜਿਹੜਾ ਉਹਦਾ ਵਾ ਅ, ਬਹੁਤ ਗਰਮਜੋਸ਼ੀ ਨਾਲ ਜਿਹੜਾ ਵਾ ਸਵਾਗਤ ਕੀਤਾ ਜਾ ਰਿਹਾ ਹੈ। ਭਾਜਪਾ ਦੇ ਜਿੰਨੇ ਦਿੱਗਜ ਲੀਡਰ ਹੈਗੇ ਨੇ, ਉਹ ਜਲੰਧਰ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹੋਏ ਨੇ ਔਰ ਉਹਨਾਂ ਦਾ ਸਵਾਗਤ ਕਰਨ ਵਾਸਤੇ ਰੇਲਵੇ ਅ, ਦੇ ਅਧਿਕਾਰੀ ਵੀ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ। ਔਰ ਅੱਜ ਜਿਹੜਾ ਵਾ ਵਰਚੁਅਲ ਜਿਹੜਾ ਉਦਘਾਟਨ ਜਿਹੜਾ ਵਾ ਇਹਦਾ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਵਾ ਵੀਡੀਓ ਕਾਨਫਰੰਸਿੰਗ ਰਾਹੀਂ ਕੀਤਾ ਜਾਏਗਾ। ਔਰ ਵੰਦੇ ਭਾਰਤ ਟ੍ਰੇਨ, ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਉਹ ਜਲੰਧਰ ਰੇਲਵੇ ਸਟੇਸ਼ਨ ਤੇ ਜਿਹੜੀ ਹੈ ਪਹੁੰਚ ਚੁੱਕੀ ਹੈਗੀ ਹੈ ਔਰ ਪ- ਜਿਹੜਾ ਇਹਦਾ ਉਦਘਾਟਨ ਜਿਹੜਾ ਵਾ, ਰਸਮੀ ਉਦਘਾਟਨ ਜਿਹੜਾ ਵਾ ਅੱਜ ਜਲੰਧਰ ਦੇ ਵਿਖੇ ਜਿਹੜਾ ਕੀਤਾ ਜਾਏਗਾ, ਜਿਹੜੀ ਕਿ ਦਿੱਲੀ ਜਾਏਗੀ, ਦਿੱਲੀ ਤੋਂ ਅ, ਕਟੜਾ ਚੱਲ ਕੇ, ਸੌਰੀ, ਅੰਮ੍ਰਿਤਸਰ ਜਾਏਗੀ, ਅੰਮ੍ਰਿਤਸਰ ਤੋਂ ਚੱਲ ਕੇ ਫਿਰ ਜਿਹੜੀ ਹੈ ਕਟੜਾ ਜਾਏਗੀ। ਔਰ ਅੰਮ੍ਰਿਤਸਰ ਤੋਂ ਜੋ ਚੱਲੇਗੀ ਤਾਂ ਸਭ ਤੋਂ ਪਹਿਲਾਂ ਸਟਾਪੇਜ ਜਿਹੜਾ ਹੋਏਗਾ ਬਿਆਸ ਹੋਏਗਾ, ਬਿਆਸ ਤੋਂ ਬਾਅਦ ਜਿਹੜਾ ਉਹਦਾ ਸਟਾਪ ਜਲੰਧਰ ਸਟੇਸ਼ਨ ਤੇ ਹੋਏਗਾ, ਉਸ ਤੋਂ ਬਾਅਦ ਪਠਾਨਕੋਟ, ਪਠਾਨਕੋਟ ਤੋਂ ਬਾਅਦ ਜਿਹੜਾ ਵਾ ਇਹ ਟ੍ਰੇਨ ਜਿਹੜੀ ਹੈਗੀ ਆ ਕਟੜੇ ਪਹੁੰਚੇਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਵਾਰ ਜਿਹੜਾ ਵਾ ਹੋਇਆ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈਗੀ ਆ ਜਲੰਧਰ ਵਿੱਚ ਉਹਦਾ ਦੋ ਮਿੰਟ ਦਾ ਸਟਾਪੇਜ ਹੋਏਗਾ, ਜਿਹੜੀ ਕਿ ਸਾਢੇ ਤਿੰਨ ਵਜੇ ਜਲੰਧਰ ਰੇਲਵੇ ਸਟੇਸ਼ਨ ਤੇ ਪਹੁੰਚੇਗੀ ਤੇ ਉਸ ਤੋਂ ਬਾਅਦ ਜਿਹੜੀ ਆ ਇੱਥੋਂ ਕਟੜਾ ਵੱਲ ਜਾਏਗੀ। ਤਸਵੀਰਾਂ ਤੁਹਾਨੂੰ ਫੇਰ ਸਾਂਝੀਆਂ ਕਰ ਦਈਏ ਕਿ ਵੰਦੇ ਭਾਰਤ ਟ੍ਰੇਨ, ਤੁਸੀਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਬਿਲਕੁਲ ਜਿਹੜੀ ਹੈ ਸਾਹਮਣੇ ਤੁਹਾਡੀਆਂ ਤਸਵੀਰਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀ ਹੈ ਪਹੁੰਚ ਚੁੱਕੀ ਹੈ, ਜਿਸ ਦਾ ਉਦਘਾਟਨ ਜਿਹੜਾ ਵਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀਡੀਓ ਕਾਨਫਰੰਸਿੰਗ ਕਰਕੇ ਅੱਜ ਕੀਤਾ ਗਿਆ ਸੀ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸ ਦਿੰਦੇ ਹਾਂ ਤੁਹਾਨੂੰ ਕਿ ਬੇਸ਼ੱਕ ਭਾਜਪਾ ਵੱਲੋਂ ਜਿਹੜਾ ਬੜਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ, ਇੱਥੇ ਜਿਹੜੇ ਨੇ ਬੱਚਿਆਂ ਨੂੰ ਜਿਹੜਾ ਵਾ ਲਿਆਂਦਾ ਗਿਆ ਵਾ ਤਾਂ ਕਿ ਭਾਜਪਾ ਵੱਲੋਂ ਜਿਹੜੀ ਹੈ ਭੀੜ ਜੁ- ਜੁਟਾਈ ਜਾ ਸਕੇ, ਵੀ ਭੀੜ ਦਿਖਾਈ ਜਾ ਸਕੇ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਕੂਲੀ ਬੱਚੇ ਸਿੱਧੀਆਂ ਦਿਖਾ ਰਹੇ ਹਾਂ ਜਲੰਧਰ ਦੇ ਰੇਲਵੇ ਸਟੇਸ਼ਨ ਤੋਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਕੂਲੀ ਬੱਚਿਆਂ ਨੂੰ ਜਿਹੜਾ ਮੋਹਰਾ ਬਣਾਇਆ ਗਿਆ ਵਾ। ਸਕੂਲੀ ਬੱਚੇ ਜਿਹੜੇ ਨੇ ਜਲੰਧਰ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਵਾ ਵੰਦੇ ਭਾਰਤ ਦਾ ਸਵਾਗਤ ਕਰਨ ਵਾਸਤੇ ਖੜੇ ਨੇ। ਭਾਜਪਾ ਦੇ ਕਾਰਿਆਕਰਤਾ ਬੇਸ਼ੱਕ ਇੱਥੇ ਘੱਟ ਗਿਣਤੀ ਵਿੱਚ ਆਏ ਨੇ, ਪਰ ਸਕੂਲੀ ਬੱਚੇ ਜ਼ਿਆਦਾ ਦੇ ਰਹੇ ਹੈਗੇ ਨੇ। ਤੁਹਾਨੂੰ ਫਿਰ ਤਸਵੀਰਾਂ ਦਿਖਾ ਦਈਏ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਕਿ ਜਲੰਧਰ ਰੇਲਵੇ ਸਟੇਸ਼ਨ ਦੇ ਉੱਤੇ ਆ ਰਹੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਭਾਜਪਾ ਵਰਕਰ ਘੱਟ ਹੋਣ ਕਰਕੇ ਸਕੂਲੀ ਬੱਚਿਆਂ ਨੂੰ ਬੁਲਾਇਆ ਗਿਆ ਵਾ ਤਾਂ ਕਿ ਇਕੱਠ ਦਿਖਾਇਆ ਜਾ ਸਕੇ। ਤਸਵੀਰਾਂ ਤੁਹਾਨੂੰ ਸਟਾਰ ਨਿਊਜ਼ ਤੋਂ ਸਾਂਝੀਆਂ ਕਰ ਰਹੇ ਹੈਗੇ ਆ ਕਿ ਇੱਥੇ ਸਕੂਲੀ ਬੱਚੇ ਰੇਲਵੇ ਸਟੇਸ਼ਨ ਤੇ ਬਿਲਕੁਲ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਨੇ। ਸਟਾਰ ਨਿਊਜ਼ ਪੰਜਾਬੀ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਵਾ ਜਲੰਧਰ ਤੋਂ ਸਾਂਝੀਆਂ ਕਰ ਰਿਹਾ। ਐਕਸਕਲੂਸਿਵ ਤਸਵੀਰਾਂ ਸਟਾਰ ਨਿਊਜ਼ ਪੰਜਾਬੀ ਦਿਖਾ ਰਿਹਾ। ਵੰਦੇ ਭਾਰਤ ਟ੍ਰੇਨ ਜਿਹੜੀ ਕਿ ਕਟੜਾ ਤੋਂ ਚੱਲ ਕੇ ਜਲੰਧਰ ਪਹੁੰਚੀ ਹੈਗੀ ਆ, ਉਹ ਤਸਵੀਰਾਂ ਤੁਹਾਨੂੰ ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਜਿਹੜੀਆਂ ਦੇਖ ਸਕਦੇ ਹੋ ਕਿ ਤਸਵੀਰਾਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਕਿ ਪਹੁੰਚ ਚੁੱਕੀ ਹੈਗੀ ਹੈ, ਜਿਹਦਾ ਕਿ ਕਾਫੀ ਲੰਬੇ ਅਰਸੇ ਤੋਂ ਜਲੰਧਰ ਵਾਸੀਆਂ ਨੂੰ ਜਿਹੜਾ ਵਾ ਇੱਥੇ ਉਹਨਾਂ ਨੂੰ ਕਾਫੀ ਚਾਅ ਸੀ ਕਿ ਇੱਥੋਂ ਟ੍ਰੇਨ ਰੋਕਿਆ ਜਾਵੇ ਔਰ ਟ੍ਰੇਨ ਤੁਹਾਡੇ ਸਾਹਮਣੇ ਟ੍ਰੇਨ ਜਿਹੜੀ ਆ ਚੁੱਕੀ ਹੈਗੀ ਹੈ। ਕਟੜਾ ਤੋਂ ਚੱਲ ਕੇ ਟ੍ਰੇਨ ਜਿਹੜੀ ਹੈ ਜਲੰਧਰ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਹੈਗੀ ਹੈ ਔਰ ਇੱਥੇ ਦੋ ਮਿੰਟ ਦਾ ਸਟਾਪੇਜ ਹੋਏਗਾ, ਫਿਰ ਇਹ ਜਿਹੜੀ ਹੈ ਰਵਾਨਾ ਹੋਏਗੀ ਅੰਮ੍ਰਿਤਸਰ ਨੂੰ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਹਾਂ। ਸਭ ਤੋਂ ਪਹਿਲਾਂ Star News Punjabi ਟੀਵੀ ਤੇ ਐਕਸਕਲੂਸਿਵ ਤਸਵੀਰਾਂ ਵੰਦੇ ਭਾਰਤ ਦੀਆਂ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਜਿਹੜੀ ਹੈ ਪਹੁੰਚ ਚੁੱਕੀ ਹੈਗੀ ਹੈ ਔਰ ਤੁਹਾਨੂੰ ਅਸੀਂ ਅੰਦਰੋਂ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਉਹ ਤੇ ਉਹ ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚੇ ਜਿਹੜੇ ਨੇ ਟ੍ਰੇਨ ਦਾ ਸਵਾਗਤ ਕਰਨ ਵਾਸਤੇ ਇੱਥੇ ਖੜੇ ਨੇ। ਸਕੂਲੀ ਬੱਚੇ ਜਿਹੜੇ ਨੇ ਇੱਥੇ ਟ੍ਰੇਨ ਦਾ ਸਵਾਗਤ ਲਈ ਖੜੇ ਨੇ। ਉਹ ਭਾਜਪਾ ਦੇ ਬੇਸ਼ੱਕ ਕਾਰਿਆਕਰਤਾ ਜਿਹੜੇ ਨੇ ਇੱਥੇ ਮੌਜੂਦ ਹੈਗੇ ਨੇ, ਭਾਜਪਾ ਦੇ ਦਿੱਗਜ ਨੇਤਾ ਇੱਥੇ ਮੌਜੂਦ ਹੈਗੇ ਨੇ, ਪਰ ਸਕੂਲੀ ਬੱਚੇ ਸਭ ਤੋਂ ਜ਼ਿਆਦਾ ਦਿਖਾਈ ਦੇ ਰਹੇ ਹੈਗੇ ਨੇ। ਭਾਜਪਾ ਦੇ ਕਾਰਿਆਕਰਤਾ ਘੱਟ, ਸਕੂਲੀ ਬੱਚੇ ਜ਼ਿਆਦਾ ਦਿਖਾਈ ਦੇ ਰਹੇ ਹੈਗੇ ਨੇ। ਤਸਵੀਰਾਂ ਤੁਹਾਨੂੰ ਸਟਾਰ ਨਿਊਜ਼ ਤੇ ਦਿਖਾ ਰਹੇ ਹੈਗੇ ਆ, ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹੈਗੇ ਆ ਔਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਵੰਦੇ ਭਾਰਤ ਦੀਆਂ ਕਿ ਵੀ ਕਿਸ ਤਰ੍ਹਾਂ ਜਿਹੜੀ ਆ ਅੰਦਰੋਂ ਕੀ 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 ਇਹਦੇ ਫਿਊਚਰ ਹੋਣਗੇ।
एक बार आप अंदर जाओ, वहाँ पे जाके चेक करो, कोई है तो उनको उतरने दो फिर।
ਸਟਾਰ ਨਿਊਜ਼ ਪੰਜਾਬੀ ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਹੈਗਾ ਵਾ, ਵੰਦੇ ਭਾਰਤ ਟ੍ਰੇਨ ਦੀਆਂ ਤਸਵੀਰਾਂ ਜਿਹੜਾ ਸਟਾਰ ਨਿਊਜ਼ ਪੰਜਾਬੀ ਸਾਂਝੀਆਂ ਕਰ ਰਿਹਾ, ਤਸਵੀਰਾਂ ਤੁਹਾਨੂੰ ਤੇ ਦਿਖਾ ਰਿਹਾ ਹੈਗੀਆਂ ਜਲੰਧਰ ਤੋਂ ਸਟਾ- ਸਿੱਧੀਆਂ ਤਸਵੀਰਾਂ ਤੁਹਾਨੂੰ ਆ ਵੰਦੇ ਭਾਰਤ ਟ੍ਰੇਨ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਵੰਦੇ ਭਾਰਤ ਟ੍ਰੇਨ ਦੀਆਂ ਔਰ ਪੂਰੀ ਲਗਜ਼ਰੀ ਟ੍ਰੇਨ ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇਹ ਤਸਵੀਰਾਂ ਤੁਸੀਂ ਸਟਾਰ ਨਿਊਜ਼ ਪੰਜਾਬੀ ਤੇ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੋ। ਸਭ ਤੋਂ ਪਹਿਲਾਂ ਸਟਾਰ ਨਿਊਜ਼ ਪੰਜਾਬੀ ਤੁਹਾਨੂੰ ਵੰਦੇ ਭਾਰਤ ਦੀਆਂ ਤ- ਤਸਵੀਰਾਂ ਜਿਹੜੀਆਂ ਜਲੰਧਰ ਤੋਂ ਸਾਂਝੀਆਂ ਕਰ ਰਿਹਾ ਹੈਗਾ ਵਾ। ਔਰ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਦਾ ਵਾਤਾਵਰਣ ਕਿਸ ਤਰ੍ਹਾਂ ਦਾ ਹੈਗਾ ਵਾ। ਔਰ ਜਿਹੜੀ ਟ੍ਰੇਨ ਅੱਜ ਫਸਟ ਟਾਈਮ ਟ੍ਰੇਨ ਜਿਹੜੀ ਹੈ, ਹਾਂਜੀ ਰਠੌਰ ਸਾਹਿਬ, ਟ੍ਰੇਨ ਆਈ ਹੈ, ਕਿਸ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧਾਈ ਹੈ ਜੀ ਸਾਰੇ ਜਲੰਧਰ ਵਾਸੀਆਂ ਨੂੰ, ਪੂਰੇ ਪੰਜਾਬ ਦੇ ਵਾਸੀਆਂ ਨੂੰ। ਇਹ ਕਟੜੇ ਤੋਂ ਲੈ ਕੇ ਅੰਮ੍ਰਿਤਸਰ ਦਾ ਜਿਹੜਾ ਰੂਟ ਤੈਅ ਹੋਇਆ ਵੰਦੇ ਭਾਰਤ ਵਾਸਤੇ, ਇੱਕ ਬਹੁਤ ਬੜੀ ਵਧਾਈ ਹੈ ਸਾਰੇ ਲੋਕਾਂ ਨੂੰ ਔਰ ਇਹ ਦੇਸ਼ ਦੀ ਤਰੱਕੀ ਦਾ ਇੱਕ ਹੋਰ ਕਦਮ ਹੈ। ਮੋਦੀ ਜੀ ਨੂੰ ਬਹੁਤ ਧੰਨਵਾਦ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਸੈਂਟਰ 'ਚ, ਉਹਨਾਂ ਨੇ ਤਿੰਨ ਅੱਜ ਵੰਦੇ ਭਾਰਤ ਚਲਾਈਆਂ ਹੈ, ਜਿਨ੍ਹਾਂ ਚੋਂ ਇੱਕ ਇਹ ਰੂਟ ਜਿਹੜਾ ਹੈ ਅਹ, ਕਟੜੇ ਤੋਂ ਲੈ ਕੇ ਅੰਮ੍ਰਿਤਸਰ ਔਰ ਅੰਮ੍ਰਿਤਸਰ ਤੋਂ ਕਟੜੇ ਤੱਕ ਦਾ ਇਹ ਰੂਟ ਹੈ ਔਰ ਸਭ ਨੂੰ ਬਹੁਤ ਖੁਸ਼ੀ ਹੈ ਕਿ ਇੱਥੇ ਵੰ- ਵੰਦੇ ਭਾਰਤ ਰੁਕੀ ਜਲੰਧਰ। ਬਹੁਤ ਬਹੁਤ ਵਧਾਈ।
ਅਹ ਬਿਲਕੁਲ ਰਕੇਸ਼ ਠੋਰ ਜਿਹੜੇ ਨੇ ਉਹਨਾਂ ਨਾਲ ਤੁਹਾਡੀ ਗੱਲ ਕਰਾਈ, ਭਾਜਪਾ ਦੇ ਸੀਨੀਅਰ ਨੇਤਾ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈਗੀ ਆ ਅਹ ਮੋਦੀ ਸਰਕਾਰ ਵੱਲੋਂ ਚਲਾਈ ਗਈ ਆ। ਤਿੰਨ ਟ੍ਰੇਨਾਂ ਜਿਹੜੀਆਂ ਅੱਜ ਚਲਾਈਆਂ ਗਈਆਂ ਵਾ, ਜਿਹਦੇ ਵਿੱਚੋਂ ਜਿਹੜੀ ਹੈਗੀ ਆ ਕਟੜਾ ਤੋਂ ਅਹ, ਅੰਮ੍ਰਿਤਸਰ ਤੱਕ ਵੰਦੇ ਭਾਰਤ ਟ੍ਰੇਨ ਜਿਹੜੀ ਚੱਲੇਗੀ, ਜਿਹਦਾ ਸਟਾਪੇਜ ਜਿਹੜਾ ਜਲੰਧਰ ਵਿੱਚ ਵੀ ਲੱਗੇਗਾ, ਉਹ ਦੋ ਮਿੰਟ ਦਾ ਸਟਾਪੇਜ ਹੋਏਗਾ ਔਰ ਜਲੰਧਰ ਜਿਹੜਾ ਟਾਈਮ ਹੋਏਗਾ ਸਾਢੇ ਤਿੰਨ ਵਜੇ ਦਾ ਟਾਈਮ ਹੋਏਗਾ। ਉਸ ਤੋਂ ਬਾਅਦ ਜਿਹੜਾ ਸਾਢੇ ਤਿੰਨ ਵਜੇ ਜਿਹੜੀ ਆ ਜਲੰਧਰ ਜਿਹੜੀ ਆ ਇੱਥੇ ਪਹੁੰਚੇਗੀ ਤੇ ਤਿੰਨ ਵਜੇ ਦਾ ਟਾਈਮ ਜਿਹੜਾ ਵਾ ਉਹਦਾ ਜਿਹੜਾ ਹੋਏਗਾ ਅਹ, ਆਪਣਾ ਬਿਆਸ ਦਾ ਹੋਏਗਾ। ਤੇ ਤੁਹਾਨੂੰ ਤਸਵੀਰਾਂ ਫਿਰ ਦਿਖਾ ਦਿੰਦੇ ਆ ਕਿ ਬੱਚੇ, ਸਕੂਲੀ ਬੱਚੇ ਜਿਹੜੇ ਕਿ ਇਸ ਵਿੱਚ ਸਫ਼ਰ ਕਰ ਰਹੇ ਹੈਗੇ ਨੇ ਔਰ ਫਸਟ ਟਾਈਮ ਜਿਹੜੇ ਨੇ ਸਕੂਲੀ ਬੱਚਿਆਂ ਨੂੰ ਜਿਹੜਾ ਵਾ ਇਸ ਵਿੱਚ ਜਿਹੜਾ ਅੰਮ੍ਰਿਤਸਰ ਤੱਕ ਲਿਜਾਇਆ ਜਾਏਗਾ ਔਰ ਜਲੰਧਰ ਤੋਂ ਅੰਮ੍ਰਿਤਸਰ ਤੱਕ ਲਿਜਾਇਆ ਜਾਏਗਾ। ਤੁਸੀਂ ਤਸਵੀਰਾਂ ਜਲੰਧਰ ਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹੈਗੇ ਸਟਾਰ ਨਿਊਜ਼ ਪੰਜਾਬੀ ਦੇ ਉੱਤੇ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ।
ਸ਼ਰਮਾ ਜੀ ਕਹਾਂ ਗਏ?
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਦੀਆਂ ਤਸਵੀਰਾਂ ਜਿਹੜੀਆਂ ਵਾ ਅਹ ਸਰਬਜੀਤ ਸਿੰਘ ਮੱਕੜ, ਜਿਹੜੇ ਕਿ ਹਲਕਾ ਇੰਚਾਰਜ ਹੈਗੇ ਨੇ ਭਾਜਪਾ ਦੇ ਜਲੰਧਰ ਕੈਂਟ ਦੇ, ਉਹ ਵੀ ਇੱਥੇ ਮੌਜੂਦ ਹੈਗੇ ਨੇ। ਉਹ ਤਸਵੀਰਾਂ ਤੁਹਾਨੂੰ ਇਸ ਬਿਲਕੁਲ ਜਿਹੜੀਆਂ ਵਾ ਸਾਂਝੀਆਂ ਕਰ ਰਹੇ ਹੈਗੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੰਦੇ ਭਾਰਤ ਦੀਆਂ ਐਕਸਕਲੂਸਿਵ ਤਸਵੀਰਾਂ ਸਟਾਰ ਨਿਊਜ਼ ਤੇ ਤੁਹਾਨੂੰ ਦਿਖਾ ਰਹੇ ਹੈਗੇ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਨੇ ਬੱਚਿਆਂ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਵਾ। ਬੱਚੇ ਵੀ ਜਿਹੜਾ ਵਾ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨ ਵਾਸਤੇ ਜਿਹੜੇ ਨੇ ਉਤਸ਼ਾਹਿਤ ਹੈਗੇ ਨੇ। ਉਹ ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾ ਰਹੇ ਕਿ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਵਾ। ਅਹ ਅਹ ਆਏ ਜੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ ਆਏ ਨੇ?
ਆਏ ਹੈ,
ਉਤਰ ਗਏ। ਹਾਂਜੀ, ਬਿਲਕੁਲ, ਅਸ਼ਵਨੀ ਸ਼ਰਮਾ ਜਿਹੜੇ ਨੇ ਉਹ ਵੀ ਪਠਾਨਕੋਟ ਤੋਂ ਬੈਠੇ ਸੀ, ਲੇਕਿਨ ਪਤਾ ਲੱਗਿਆ ਕਿ ਉਹ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਉਤਰਨਾ ਪੈ ਗਿਆ ਹੈਗਾ ਵਾ। ਔਰ ਤਸਵੀਰਾਂ, ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦੁਬਾਰਾ ਦਿਖਾ ਰਹੇ ਹੈਗੇ ਆ ਕਿ ਬੱਚੇ ਜਿਹੜੇ ਨੇ ਇੱਕ ਇੱਕ ਕਰਕੇ ਬੜੀ ਖੁਸ਼ੀ ਮਨਾ ਰਹੇ ਨੇ, ਐਕਸਾਈਟਮੈਂਟ ਹੈ ਬੱਚਿਆਂ 'ਚ। ਹਾਂਜੀ, ਅੱਜ ਵੰਦੇ ਭਾਰਤ ਟ੍ਰੇਨ ਜਿਹੜੀ ਆ ਸ਼ੁਰੂ ਹੋਈ ਆ ਕਟੜਾ ਤੋਂ ਅੰਮ੍ਰਿਤਸਰ ਵਾਸਤੇ, ਜਲੰਧਰ ਉਹਦਾ ਸਟਾਪੇਜ ਹੋਇਆ ਵਾ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਦਾ ਮਾਹੌਲ ਹੈ। ਤੁਸੀਂ ਦੇਖ ਰਹੇ ਹੋ ਪੂਰੇ ਸਟੇ- ਸਟੇਸ਼ਨ ਦੇ ਵਿੱਚ ਕਿਸ ਤਰੀਕੇ ਆਹ ਰੌਣਕਾਂ ਲੱਗੀਆਂ ਹੋਈਆਂ ਨੇ। ਇਹ ਮਾਂ ਵੈਸ਼ਨੋ ਦੇਵੀ ਟ੍ਰੇਨ ਜੋ ਕਿ ਦਿੱਲੀ ਤੋਂ ਚੱਲ ਕੇ ਆਈ ਹੋਈ ਹੈ, ਮੈਂ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ, ਜੋ ਕਿ ਵਿਕਸਿਤ ਭਾਰਤ ਨੂੰ ਕਿਸ ਤਰ੍ਹਾਂ ਦੇਖੋ ਤੁਸੀਂ ਉਜਾਗਰ ਕਰ ਰਹੇ ਨੇ। ਹਰ ਜਗ੍ਹਾ ਦੇ ਵਿੱਚ ਨਏ ਨਏ ਪ੍ਰੋਜੈਕਟ ਚੱਲ ਰਹੇ ਨੇ, ਚਾਹੇ ਉਹ ਫਲਾਈਓਵਰ ਦੇ ਪ੍ਰੋਜੈਕਟ ਨੇ, ਚਾਹੇ ਉਹ ਸਟੇਸ਼ਨਾਂ ਦੇ ਪ੍ਰੋਜੈਕਟ ਨੇ। ਬਹੁਤ ਪ੍ਰੋਜੈਕਟ ਇੱਦਾਂ ਦੇ ਨੇ ਜਿਹੜੇ ਨਰਿੰਦਰ ਮੋਦੀ ਜੀ ਨੇ ਚਾਲੂ ਕੀਤੇ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਮੋਦੀ ਜੀ ਦਾ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਕਿ ਭਾਜਪਾ ਦੇ ਕੋਲ ਵਰਕਰਾਂ ਦੀ ਕਮੀ ਸੀ ਕਿ ਸਕੂਲੀ ਬੱਚੇ ਬੁਲਾਏ ਗਏ ਨੇ ਇਕੱਠ ਦਿਖਾਉਣ?
ਨਹੀਂ ਨਹੀਂ ਨਹੀਂ, ਇਹ ਕੋਈ ਇਹ ਦੇਖੋ ਜੀ, ਇਹ ਕੋਈ ਇਕੱਠ ਦਿਖਾਉਣ ਵਾਸਤੇ ਬੱਚੇ ਨਹੀਂ ਬੁਲਾਏ ਗਏ ਨੇ। ਇਹ ਬੱਚਿਆਂ ਨੂੰ ਪਰਫਾਰਮ ਕਰਨ ਵਾਸਤੇ, ਉਹਨਾਂ ਨੂੰ ਦਿਖਾਉਣ ਵਾਸਤੇ ਵੀ ਸਾਡਾ ਭਾਰਤ ਕਿੰਨਾ ਵਿਕਸਿਤ ਹੋ ਰਿਹਾ। ਬੱਚਿਆਂ ਨੂੰ ਪਤਾ ਲੱਗੇਗਾ ਤਾਂ ਸਾਨੂੰ ਪਤਾ ਲੱਗੇਗਾ ਕਿ ਆਹ ਦੇਸ਼ ਕਿੰਨਾ ਪ੍ਰੋ ਹੋ ਰਿਹਾ।
ਕਈ ਦਿੱਗਜ ਨੇਤਾ ਤੋਂ ਗੈਰ ਹਾਜ਼ਰੀ ਪਾਈ ਗਈ ਹੈ, ਜਿੱਦਾਂ ਮਨੋਰੰਜਨ ਕਾਲੀਆ ਦੀ ਗੱਲ ਕਰ ਲਈਏ, ਉਹ ਨਹੀਂ ਦਿਖਾਈ ਦਿੱਤੇ
ਕਾਲੀਆ ਜੀ, ਉਹ ਦੇਖੋ ਮੰਚ ਤੇ ਬੈਠੇ ਹੋਏ ਨੇ। ਮਨੋਰੰਜਨ ਕਾਲੀਆ ਜੀ ਹੁਣ ਮਨੋਰੰਜਨ ਕਾਲੀਆ ਇੱਥੇ ਹੈਗੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਅਸੀਂ ਤੇ
ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ, ਸਾਰੇ ਮਿਲ ਕੇ ਚੱਲਦੇ ਨੇ, ਕੋਈ ਕਾਰਜਕਰਤਾ ਕਿਸੇ ਤੋਂ ਨਾਰਾਜ਼ ਨਹੀਂ ਹੈ। ਤੁਸੀਂ ਤੁਸੀਂ ਮਨੋਰੰਜਨ ਕਾਲੀਆ ਜੀ, ਸਾਰੇ ਨੇਤਾ ਜੀ ਬੈਠੇ ਹੋਏ ਨੇ ਮੰਚ ਦੇ ਉੱਤੇ।
ਆਹ ਬਿਲਕੁਲ, ਪ੍ਰਦੀਪ ਖੁੱਲਰ ਜੀ ਵੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਖੁੱਲਰ ਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ ਅੱਜ?
ਅੱਜ ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ, ਦੇਸ਼ ਦੇ ਰੇਲਵੇ ਮੰਤਰੀ ਜੀ ਦਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਜੋ ਤੀਜੀ ਸੁਪਰ ਫਾਸਟ ਜਿਹੜੀ ਟ੍ਰੇਨ ਵੰਦੇ ਭਾਰਤ ਦੇ ਨਾਮ ਤੇ ਚਲਾਈ ਹੈ, ਇਹ ਅੰਮ੍ਰਿਤਸਰ ਤੋਂ ਜੋ ਕਟਰਾ ਲਈ ਚੱਲ ਰਹੀ ਹੈ। ਇਹਦੇ ਚ ਯਾਤਰੀਆਂ ਨੂੰ ਬਹੁਤ ਸੁੱਖ ਸੁਵਿਧਾ ਮਿਲਣਗੀਆਂ। ਚਾਰ ਤੋਂ ਸਾਢੇ ਚਾਰ ਘੰਟੇ 'ਚ ਇਹ ਜੋ ਪਹੁੰਚਾਏਗੀ। ਬਹੁਤ ਬਹੁਤ ਧੰਨਵਾਦ ਮੋਦੀ ਸਾਹਿਬ ਦਾ।
ਕਿਹੜੀ ਭੰਡਾਰੀ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਅੱਜ ਭੰਡਾਰੀ ਸਾਹਿਬ, ਅੱਜ ਜਿਹੜੀ ਹੈ ਬੜੇ ਲੰਬੇ ਸਮੇਂ ਤੋਂ ਲੋਕਾਂ ਨੂੰ ਇੰਤਜ਼ਾਰ ਸੀ, ਅੱਜ ਸ਼ੁਰੂ ਹੋ ਗਈ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਤੂੰ ਦੇਖ ਹੀ ਲੈ ਕਿੰਨਾ ਲੋਕਾਂ ਦੇ ਮਨ ਦੇ ਵਿੱਚ ਖੁਸ਼ੀ ਆ, ਉਤਸ਼ਾਹ ਹੈ ਵੀ ਸਾਡੇ ਦੋ ਇਤਿਹਾਸਿਕ ਸਥਲ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਔਰ ਵੈਸ਼ਨੋ ਦਰਬਾਰ ਦੇ ਉੱਪਰ ਜਿਹੜੀ ਇਹ ਟ੍ਰੇਨ ਚੱਲੀ ਹੈ, ਪੰਜ ਘੰਟੇ ਚਾਲੀ ਮਿੰਟ ਦੇ ਵਿੱਚ ਇਹਨੇ ਆਪਣਾ ਸਫ਼ਰ ਤੈਅ ਕਰਨਾ ਵਾ ਔਰ ਕਿਸ ਤਰੀਕੇ ਦੇ ਨਾਲ ਵਿਦੇਸ਼ੀ ਸਹੂਲਤਾਂ ਵਰਗੀਆਂ ਜਿਹੜੀਆਂ ਸਹੂਲਤਾਂ ਅੱਜ ਮੋਦੀ ਸਾਹਿਬ ਨੇ ਸਾਨੂੰ ਪੇਸ਼ ਕੀਤੀਆਂ ਵਾ। ਇਹਦੇ ਲਈ ਮੈਂ ਮੋਦੀ ਸਾਹਿਬ ਦਾ ਔਰ ਰੇਲ ਮੰਤਰੀ ਸਾਹਿਬ ਅਸ਼ਵਨੀ ਵੈਸ਼ਨਵ ਦਾ ਬਹੁਤ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਸੌਗਾਤ ਸਾਡੇ ਪੰਜਾਬ ਵਾਸੀਆਂ ਨੂੰ ਦਿੱਤੀ ਹੈ ਔਰ ਪੰਜਾਬ ਨਿਵਾਸੀ ਉਹਨਾਂ ਦੇ ਹਮੇਸ਼ਾ ਰਿਣੀ ਰਹਿਣਗੇ ਮੋਦੀ ਸਾਹਿਬ ਦੇ।
ਕਿਹਾ ਗਿਆ ਸੀ ਕਿ ਅਸ਼ਵਨੀ ਸ਼ਰਮਾ ਜੀ ਵੀ ਆਉਣਗੇ, ਲੇਕਿਨ ਉਹ ਨਹੀਂ ਦੇਖੇ ਗਏ, ਕੀ ਕਾਰਨ ਹੈ?
ਅਸ਼ਵਨੀ ਸ਼ਰਮਾ ਆਏ ਆ, ਉਹ ਟ੍ਰੇਨ 'ਚ ਅਸੀਂ ਉਹਨਾਂ ਦਾ ਸਵਾਗਤ ਕੀਤਾ।
ਉਹ ਕਹਿੰਦੇ ਪਿੱਛੇ ਉਤਰ ਗਏ ਸੀ।
ਉਹ ਟ੍ਰੇਨ 'ਚ ਅਸੀਂ ਦੇਖੋ, ਮੈਂ ਉਹ ਹਾਰ ਪਾਇਆ ਉਹਨਾਂ ਦੇ। ਤੁਸੀਂ ਕੋਈ ਤੁਸੀਂ ਕੀ ਕਰਦੇ ਪਏ, ਐਂਕਰਿੰਗ ਕਰਦੇ ਪਏ ਤੁਸੀਂ ਪੱਤਰਕਾਰ ਆਪ ਲਿਆ।
ਇਹ ਤਾਂ ਇੱਥੇ ਹੀ ਸੀ।
ਉਹ ਭਾਈ ਸਾਹਿਬ, ਮੈਂ ਉਹਨਾਂ ਦੇ ਹਾਰ ਪਾਇਆ ਵਾ, ਤੁਸੀਂ ਸਵੇਰੇ ਅਖਬਾਰ ਫੋਟੋ ਦੇ ਲਈ ਉਹਨਾਂ ਦੀ। ਸਾਡੇ ਭਾਈ ਤੇ ਬੇਟੀ ਨੇ ਕੀਤੀ ਉਹਨਾਂ ਦੀ ਇੰਟਰਵਿਊ। ਅਸ਼ਵਨੀ ਤਾਂ ਮੋਹਰੇ ਬੈਠੇ ਸੀਗੇ, ਅਸੀਂ ਉਹਨਾਂ ਦੀ ਗਾਰਲੈਂਡਿੰਗ ਕੀਤੀ ਹੈ। ਉਹ ਪਠਾਨਕੋਟ ਤੋਂ ਬੈਠੇ ਆ, ਉੱਥੇ ਉਹਨਾਂ ਦਾ ਭਾਸ਼ਣ ਵੀ ਹੋਇਆ ਵਾ। ਉਹਨਾਂ ਨੇ ਅੰਮ੍ਰਿਤਸਰ ਜਾਣਾ ਗਾ ਅਸ਼ਵਨੀ ਸ਼ਰਮਾ ਜੀ ਨੇ। ਜਿਹੜੇ ਨਹੀਂ ਆਏ ਉਹਨਾਂ ਦੀ ਗੱਲ ਕਰੋ। ਚੰਨੀ ਸਾਹਿਬ ਨਹੀਂ ਆਏ, ਮਹਿੰਦਰ ਭਗਤ ਜੀ ਨਹੀਂ ਆਏ, ਠੀਕ ਹੈ ਨਾ? ਗੱਲ ਉਹਨਾਂ ਦੀ ਕਰੋ।
ਤੇ ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ ਤੁਹਾਡੇ?
ਸਾਰੇ ਅਸੀਂ ਨੇ ਕੀਤਾ, ਰੇਲ ਦੇ ਡੀਆਰਐਮ ਸਾਹਿਬ ਨੇ ਕੀਤਾ ਵਾ। ਉਹਨਾਂ ਜ਼ਿੰਮੇਵਾਰੀ ਬਣਦੀ, ਜਿਹੜਾ ਮੌਜੂਦਾ ਮੈਂਬਰ ਪਾਰਲੀਮੈਂਟ ਹੈ, ਹੀ should be there, ਲੇਕਿਨ ਉਹ ਨਹੀਂ ਆਏ, ਉਹਨੇ ਸੰਕੀਰਨ ਸੋਚ ਹੈਗੀ ਉਹਨਾਂ ਦੀ। ਮਹਿੰਦਰ ਭਗਤ ਜੀ ਨੂੰ ਇਨਵੀਟੇਸ਼ਨ ਸੀਗੀ, ਉਹ ਨਹੀਂ ਆਏ, ਉਹਨਾਂ ਦੀ ਸੰਕੀਰਨ ਸੋਚ ਹੈਗੀ ਹੈ। ਇਹ ਟ੍ਰੇਨਾਂ ਸਾਰਿਆਂ ਦੀ ਹੁੰਦੀਆਂ। ਮੈਂ ਇਕੱਲੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਨਹੀਂ ਉੱਤੇ ਬਹਿਣਾ, ਸਾਰੇ ਮਜ਼ਹਬਾਂ ਦੇ, ਸਾਰੇ ਧਰਮਾਂ ਦੇ, ਸਾਰੀ ਪਾਰਟੀ ਦੇ ਲੋਕਾਂ ਨੇ ਇਹਦੇ ਵਿੱਚ ਟਰੈਵਲ ਕਰਨਾ ਵਾ। ਇਸ ਕਰਕੇ ਇਹ ਸੋਚ ਜਿਹੜੀ ਇਹਨਾਂ ਦੀ ਬਹੁਤ ਸੰਕੀਰਨ ਹੈ, ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਚੱਲ ਕੇ ਟ੍ਰੇਨ ਜਿਹੜੀ ਆਈ ਹੈ, ਕਟੜੇ ਤੋਂ ਚੱਲ ਕੇ ਟ੍ਰੇਨ ਜਲੰਧਰ ਆਈ ਹੈ, ਜਲੰਧਰ ਤੋਂ ਅੰਮ੍ਰਿਤਸਰ ਜਾਏਗੀ ਔਰ ਦੋ ਮਿੰਟ ਦਾ ਸਟਾਪੇਜ ਜਿਹੜਾ ਵਾ ਉਹਨਾਂ ਦਾ ਇੱਥੇ ਜਲੰਧਰ ਰੇਲਵੇ ਸਟੇਸ਼ਨ ਤੇ ਹੋਏਗਾ। ਤਸਵੀਰਾਂ ਤੁਹਾਨੂੰ Star News Punjabi ਤੇ ਸਾਂਝੀਆਂ ਕਰ ਰਹੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਖੁਸ਼ੀ ਜਿਹੜੀ ਹੈ ਕਿੱਦਾਂ ਜਿਹੜੀ ਹੈ ਭਾਜਪਾ ਦੇ ਵਰਕਰਾਂ ਦੇ ਵਿੱਚ ਜਿਹੜੀ ਹੈਗੀ ਹੈ ਸਾਂਝੀਆਂ। ਤੁਹਾਨੂੰ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਸਟਾਰ ਨਿਊਜ਼ ਤੇ ਤੁਸੀਂ ਦੇਖ ਰਹੇ ਹੋ ਵੀ ਜਲੰਧਰ ਦੇ ਵਿੱਚ ਜਿਹੜੀ ਹੈ ਕਿ ਅੱਜ ਵੰਦੇ ਭਾਰਤ ਟ੍ਰੇਨ ਦਾ ਜਿਹੜਾ ਵਾ ਬੜਾ ਗਰਮਜੋਸ਼ੀ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈਗਾ ਵਾ। ਉਹ ਤੁਸੀਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਿਹਾ ਔਰ ਇਹਦਾ ਅੱਜ ਵਰਚੁਅਲ ਉਦਘਾਟਨ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ। ਤੁਹਾਡੇ ਨਾਲ ਭਾਜਪਾ ਦੇ ਇੱਕ ਨੇਤਾ ਨਾਲ ਹੋਰ ਗੱਲ ਕਰਾਂਗੇ ਕਿ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾ ਰਹੇ ਹੈਗੇ ਆ ਕਿ ਤਸਵੀਰਾਂ ਜਿਹੜੀਆਂ ਵੰਦੇ ਭਾਰਤ ਦੀਆਂ ਤਸਵੀਰਾਂ ਤੁਹਾਨੂੰ। ਹਾਂਜੀ, ਜੇ ਗੁੱਜਰ ਸਾਹਿਬ, ਵੰਦੇ ਭਾਰਤ ਟ੍ਰੇਨ ਆਈ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਅੱਜ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਹੀ ਵਧੀਆ ਦਿਨ ਹੈ। ਅੱਜ ਜੋ ਅੰਮ੍ਰਿਤਸਰ ਤੋਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਨੂੰ ਜੋ ਨਵੀਂ ਵੰਦੇ ਭਾਰਤ ਟ੍ਰੇਨ ਜੋ ਪੰਜਾਬ ਨੂੰ ਦਿੱਤੀ ਗਈ ਹੈ, ਜਲੰਧਰ ਵਾਸੀਆਂ ਲਈ, ਪੰਜਾਬ ਵਾਸੀਆਂ ਲਈ ਬਹੁਤ ਹੀ ਅੱਜ ਇੱਕ ਉਤਸ਼ਾਹ ਵਾਲਾ ਦਿਨ ਹੈ ਕਿ ਸਾਡੇ ਜਲੰਧਰ ਨੂੰ ਸਾਡੇ ਜਲੰਧਰ ਨੂੰ ਸ਼੍ਰੀ ਮਾਤਾ ਵੈਸ਼ਨੋ ਦੇਵੀ ਮੰਦਰ ਜਾਣ ਦੇ ਲਈ ਕਟਰੇ ਪੰਜ ਘੰਟੇ ਚਾਲੀ ਮਿੰਟ ਦੀ ਦੂਰੀ ਦੇ ਵਿੱਚ ਇਹ ਸਫ਼ਰ ਤੈਅ ਕੀਤਾ ਜਾਏਗਾ ਔਰ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਕਿ ਅੱਜ ਟ੍ਰੇਨ ਹੈ ਦੇ ਕੇ ਤੁਸੀਂ ਜਲੰਧਰ ਲਈ, ਪੰਜਾਬ ਲਈ, ਹਿੰਦੁਸਤਾਨ ਵਾਸੀਆਂ ਵੱਲੋਂ ਤੁਹਾਡਾ ਧੰਨਵਾਦ ਹੈ।
ਕਿ ਬੀਜੇਪੀ ਕੋਲ ਵਰਕਰ ਘੱਟ ਹੋ ਗਏ ਸੀ ਜਦੋਂ ਸਕੂਲੀ ਬੱਚੇ ਬੁਲਾਏ ਗਏ ਨੇ? ਬੀਜੇਪੀ ਕੋਲ ਵਰਕਰ ਤਾਂ ਕਮੀ ਪੈ ਗਈ ਕਿ ਸਕੂਲੀ ਬੱਚੇ ਲੈ ਗਏ?
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਸਕੂਲੀ ਬੱਚੇ ਹਨ ਤੇ ਵੈਸੇ ਹੀ ਇੱਕ ਰਿਹਾਸਲ ਸੀ ਉਹਨਾਂ ਬੱਚਿਆਂ ਦੀ ਸਕੂਲਾਂ ਦੀ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਜੋ ਆਪਣੀ ਜੋ ਰਿਹਾਸਲ ਹੈ ਉਹਨੂੰ ਅੱਜ ਇੱਥੇ ਕੀਤਾ ਜਾਏਗਾ। ਇਸ ਕਰਕੇ ਵੀ ਬੀਜੇਪੀ ਦੇ ਕੋਲ ਕਦੀ ਵੀ ਵਰਕਰ ਦੀ ਕਮੀ ਨਹੀਂ ਹੁੰਦੀ ਹੈਗੀ। ਧੰਨਵਾਦ ਸਾਹਿਬ, ਸ਼ੁਕਰੀਆ।
ਹਾਂ, ਬਿਲਕੁਲ, ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਵਾ। ਤੁਸੀਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਜਲੰਧਰ ਦੇ ਵਿੱਚ ਪਹੁੰਚ ਚੁੱਕੀ ਹੈਗੀ ਆ ਔਰ ਉਹਦਾ ਸਵਾਗਤ ਜਿਹੜਾ ਭਾਜਪਾ ਵੱਲੋਂ ਬੜਾ ਗਰਮਜੋਸ਼ੀ ਨਾਲ ਕੀਤਾ ਗਿਆ ਹੈਗਾ ਵਾ। ਔਰ ਤੁਹਾਨੂੰ ਕਈ ਬੀਜੇਪੀ ਵਰਕਰਾਂ ਨਾਲ ਵੀ ਗੱਲ ਕਰਾਈ ਹੈ, ਬੀਜੇਪੀ ਲੀਡਰਾਂ ਨਾਲ ਵੀ ਗੱਲ ਕੀਤੀ ਹੈ, ਪਰ ਸਭ ਤੋਂ ਵੱਡੀ ਕਮੀ ਇਹੀ ਦੇਖਣ ਨੂੰ ਮਿਲੀ ਹੈ ਕਿ ਅਗਰ ਗੱਲ ਕਰੀਏ ਭਾਜਪਾ ਦੇ ਵਰਕਰਾਂ ਦੀ ਗੱਲ ਕਰ ਲਈਏ ਤੇ ਬੀਜੇਪੀ ਕੋਲ ਵਰਕਰਾਂ ਦੀ ਕਮੀ ਜ਼ਰੂਰ ਲੱਗਦੀ ਹੈ ਕਿ ਜਿਹਦੇ ਨਾਲ ਸਕੂਲੀ ਬ- ਜਿਹੜੇ ਬੱਚੇ ਨੇ ਇੱਥੇ ਲਿਆਂਦੇ ਗਏ ਨੇ, ਕਿ ਅਗਰ ਭਾਜਪਾ ਕੋਲ ਵਰਕਰ ਹੁੰਦੇ, ਆਪਣਾ ਇਕੱਠ ਦਿਖਾਉਣਾ ਹੁੰਦਾ ਤੇ ਸਕੂਲੀ ਬੱਚੇ ਇੱਥੇ ਨਾ ਆਉਂਦੇ। ਭਾਜਪਾ ਨੇ ਆਪਣਾ ਇਕੱਠ ਦਿਖਾਉਣ ਵਾਸਤੇ, ਆਪਣੀ ਵਾਹ ਵਾਹ ਲੁੱਟਣ ਵਾਸਤੇ ਸਕੂਲੀ ਬੱਚਿਆਂ ਦਾ ਸਹਾਰਾ ਲਿਆ ਗਿਆ ਵਾ, ਜਿਨ੍ਹਾਂ ਨੂੰ ਕਿ ਹੁਣ ਟ੍ਰੇਨ ਦੇ ਵਿੱਚ ਬਿਠਾ ਕੇ ਜਿਹੜਾ ਵਾ ਅੰਬ- ਅੰਮ੍ਰਿਤਸਰ ਰਵਾਨਾ ਕੀਤਾ ਜਾਵੇਗਾ। ਤਸਵੀਰਾਂ ਤੁਹਾਨੂੰ ਜਿਹੜੀਆਂ ਸਟਾਰ ਨਿਊਜ਼ ਸਾਂਝੀਆਂ ਕਰ ਰਿਹਾ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਰਵਾਨਾ ਹੋਣ ਲੱਗੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਟ੍ਰੇਨ ਜਿਹੜੀ ਹੈਗੀ ਹੈ ਹੁਣ ਅੰਮ੍ਰਿਤਸਰ ਵਾਸਤੇ ਰਵਾਨਾ ਹੋਣ ਲੱਗੀ ਹੈਗੀ ਹੈ। ਇਹ ਤਸਵੀਰਾਂ ਸਿਰਫ ਤੁਹਾਨੂੰ ਅਸੀਂ ਜਲੰਧਰ ਰੇਲਵੇ ਸਟੇਸ਼ਨ ਤੋਂ ਦਿਖਾ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਰੇਲਵੇ ਸਟੇਸ਼ਨ ਤੋਂ ਟ੍ਰੇਨ ਜਿਹੜੀ ਹੈ ਚੱਲਣ ਲੱਗੀ ਹੈ, ਹਰੀ ਝੰਡੀ ਦਿੱਤੀ ਗਈ ਹੈਗੀ ਹੈ, ਰੇ- ਗਈ ਹੈ। ਹੁਣ ਵੰਦੇ ਭਾਰਤ ਟ੍ਰੇਨ ਦਾ ਜਲੰਧਰ ਪਹੁੰਚੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਭਾਜਪਾ ਵਰਕਰਾਂ ਵੱਲੋਂ ਜਿਹੜਾ ਵਾ ਸਵਾਗਤ ਕੀਤਾ ਜਾ ਰਿਹਾ ਹੈਗਾ ਵਾ, ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਜਿਹੜੀਆਂ ਵਾ ਜਲੰਧਰ ਦੇ ਰੇਲਵੇ ਸਟੇਸ਼ਨ ਤੋਂ ਸਾਂਝੀਆਂ ਕਰ ਰਿਹਾ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਵਿੱਚ ਕਿੰਨਾ ਉਤਸ਼ਾਹ ਹੈਗਾ ਵਾ, ਲੋਕਾਂ 'ਚ ਉਤਸ਼ਾਹ ਜਿਹੜਾ ਵਾ ਤੁਹਾਡੇ ਸਾਹਮਣੇ ਹੈ। ਕਿਹੜਾ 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 ਔਰ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਦੁਬਾਰਾ ਸਾਂਝੀਆਂ ਕਰ ਰਹੇ ਹੈਗੇ ਆ ਕਿ ਜਲੰਧਰ ਦੀਆਂ ਤਸਵੀਰਾਂ ਨੇ, ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਜਲੰਧਰ ਤੋਂ ਦਿਖਾ ਰਿਹਾ, ਵੰਦੇ ਭਾਰਤ ਟ੍ਰੇਨ ਜਿਹੜੀ ਕਿ ਅੱਜ ਜਲੰਧਰ ਵਿੱਚ ਪਹੁੰਚੀ ਹੈਗੀ ਹੈ। ਜੀ, ਵੰਦੇ ਭਾਰਤ ਟ੍ਰੇਨ ਜਿਹੜੀ ਹੈਗੀ ਹੈ ਜਲੰਧਰ ਤੋਂ ਅੰਮ੍ਰਿਤਸਰ ਵਾਸਤੇ ਰਵਾਨਾ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਜਿਹੜੀ ਹੈ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਵਾਸਤੇ ਜਿਹੜੀ ਹੈ ਰਵਾਨਾ ਹੋ ਚੁੱਕੀ ਹੈ। ਸਿੱਧੀਆਂ ਤਸਵੀਰਾਂ, ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਤੋਂ ਜਿਹੜੀ ਹੈ ਜਲੰਧਰ ਤੋਂ ਅੰਮ੍ਰਿਤਸਰ ਵਾਸਤੇ ਜਿਹੜੀ ਹੈ ਰਵਾਨਾ ਹੋ ਚੁੱਕੀ ਹੈਗੀ ਹੈ ਵੰਦੇ ਭਾਰਤ ਟ੍ਰੇਨ, ਜਿਹਦਾ ਕਿ ਅੱਜ ਪੰਜਾਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਵਾ ਉਦਘਾਟਨ ਕੀਤਾ ਗਿਆ ਸੀ। ਉਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੱਸ ਦਈਏ ਕਿ ਜਲੰਧਰ ਦੀਆਂ ਤਸਵੀਰਾਂ ਨੇ ਕਿ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਨੂੰ ਰਵਾਨਾ ਹੋ ਚੁੱਕੀ ਹੈ, ਜਿਹੜੀ ਕਿ ਇੱਥੇ ਡੇਲੀ ਸਾਢੇ ਤਿੰਨ ਵਜੇ ਆਏਗੀ ਕਟੜਾ ਜਾਣ ਵਾਸਤੇ। ਉਹ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਹੈ ਕਿ ਜਿਹੜੀ ਟ੍ਰੇਨ ਵਾਪਸੀ ਜਿਹੜੀ ਹੈ ਚੱਲੀ ਹੈ, ਜਿੱਦਾਂ ਕਿ ਕਾਫੀ ਲੰਬੇ ਸਮੇਂ ਤੋਂ ਲੋਕਾਂ ਨੂੰ ਇੰਤਜ਼ਾਰ।
ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਕਟੜਾ ਵਾਸਤੇ ਜਿਹੜੀ ਸ਼ੁਰੂ ਹੋਣੀ ਹੈ, ਉਹਦੀ ਜਿਹੜੀ ਹੈ ਸਟਾਪੇਜ ਜਿਹੜਾ ਵਾ ਜਲੰਧਰ ਜਿਹੜਾ ਵਾ ਰੇਲਵੇ ਸਟੇਸ਼ਨ ਤੇ ਜ਼ਰੂਰ ਲਿਆਂਦਾ ਜਾਵੇ। ਔਰ ਅੱਜ ਜਿਹੜਾ ਵਾ ਉਹ ਮੰਗ ਜਿਹੜੀ ਹੈ ਪੂਰੀ ਹੋ ਚੁੱਕੀ ਹੈ, ਕਿਉਂਕਿ ਹਿੰਦੂਆਂ ਦੀ ਆਸਥਾ ਸੀ, ਲੋਕਾਂ ਦੀ ਆਸਥਾ ਸੀ ਕਿ ਲੋਕ ਜਿਹੜੇ ਨੇ ਇਸ ਟ੍ਰੇਨ ਦੇ ਤੱਕ ਜਾਣ ਤੇ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ। ਉਹ ਜਿਹੜੀ ਆਸਥਾ ਲੋਕਾਂ ਦੀ ਜਿਹੜੀ ਅੱਜ ਜਿਹੜੀ ਹੈ ਭਾਜਪਾ ਵੱਲੋਂ ਪੂਰੀ ਕੀਤੀ ਗਈ ਹੈ, ਕੇਂਦਰ ਸਰਕਾਰ ਵੱਲੋਂ ਪੂਰੀ ਕੀਤੀ ਗਈ ਹੈ ਔਰ ਜਿਹੜੀ ਟ੍ਰੇਨ ਜਿਹੜੀ ਹੈ ਉਹ ਹੁਣ ਜਿਹੜੀ ਆ ਅੰਮ੍ਰਿਤਸਰ ਵਾਸਤੇ ਰਵਾਨਾ ਹੋ ਚੁੱਕੀ ਹੈਗੀ ਹੈ ਜਲੰਧਰ ਦੇ ਰੇਲਵੇ ਸਟੇਸ਼ਨ ਤੋਂ। ਤੁਹਾਨੂੰ ਦਿਖਾ ਦਿਆਂ ਕਿ ਤਸਵੀਰਾਂ ਜਿਹੜੀਆਂ ਵਾ ਜਲੰਧਰ ਦੀਆਂ ਤਸਵੀਰਾਂ ਨੇ, ਕਿਉਂਕਿ ਲੋਕਾਂ ਦੇ ਨਾਲ ਜੁੜੀ ਆਸਥਾ ਸੀ, ਲੋਕਾਂ ਨਾਲ ਜੁੜੀ ਆਸਥਾ ਸੀ ਕਿ ਜਦੋਂ ਵੀ ਇਹ ਟ੍ਰੇਨ ਅੰਮ੍ਰਿਤਸਰ ਤੋਂ ਕਟੜਾ ਜਾਵੇ, ਉਹ ਜਿਹੜਾ ਵਾ ਜਲੰਧਰ ਦੇ ਵਿੱਚ ਕੀਤਾ ਜਾਵੇ। ਜਿਹੜੀ ਕੇਂਦਰ ਸਰਕਾਰ ਵੱਲੋਂ ਅੱਜ ਉਹਦਾ ਸਟਾਪੇਜ ਜਿਹੜਾ ਵਾ ਜਲੰਧਰ ਦੇ ਵਿੱਚ ਦਿੱਤਾ ਗਿਆ ਵਾ ਔਰ ਕਰੋੜਾਂ ਲੋਕਾਂ ਦੀ ਆਸਥਾ ਜਿਹੜੀ ਇਹਦਾ ਜੁੜੀ ਹੋਈ ਸੀ, ਉਹ ਹੁਣ ਪੂਰੀ ਹੋ ਚੁੱਕੀ ਹੈ। ਰੰਜਨ ਕਾਲੀਆ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਕਟੜਾ ਚੱਲ ਕੇ ਜਲੰਧਰ ਪਹੁੰਚੀ ਹੈ, ਇਹਨਾਂ ਦਾ ਕੀ ਕਹਿਣਾ। ਹਾਂਜੀ ਕਾਲੀਆ ਸਾਹਿਬ, ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਕਿ ਟ੍ਰੇਨ ਜਿਹੜੀ ਹੈ ਆਪਣਾ ਕਟੜਾ ਚੱਲੀ ਹੈ, ਜਲੰਧਰ ਪਹੁੰਚੀ ਹੈ, ਕਿਸ ਦਾ ਮਹਿਸੂਸ ਕਰ ਰਹੇ ਹੋ?
ਗੱਲ ਇਹ ਹੈ ਕਿ ਕਟਰੇ ਤੋਂ ਮਾਤਾ ਵੈਸ਼ਨੋਵੀ ਤੋਂ ਅੰਮ੍ਰਿਤਸਰ ਵਿਖੇ ਦੁਰਗਿਆਣਾ ਮੰਦਿਰ, ਸ਼੍ਰੀ ਦਰਬਾਰ ਸਾਹਿਬ, ਇਹਨਾਂ ਦੀ ਨਜ਼ਦੀਕੀਆਂ ਹੋ ਗਈਆਂ। ਜਿਹੜੇ ਭਗਤਾਂ ਦੀ ਇੱਛਾ ਹੁੰਦੀ ਸੀ ਕਈ ਵਾਰੀ ਕਿ ਮਾਤਾ ਵੈਸ਼ਨੋ ਦੇਵੀ ਦੇ ਮੱਥਾ ਟੇਕਣ ਤੋਂ ਬਾਅਦ ਅਸੀਂ ਸ਼੍ਰੀ ਦਰਬਾਰ ਸਾਹਿਬ ਜਾਈਏ, ਸ਼੍ਰੀ ਦੁਰਗਿਆਣਾ ਮੰਦਿਰ ਮੱਥਾ ਟੇਕੀਏ, ਇਹ ਸੁਪਨਾ ਸਾਕਾਰ ਹੋਇਆ। ਅੱਗੇ ਦੋ ਦੋ ਤਿੰਨ ਤਿੰਨ ਦਿਨ ਲੱਗਦੇ ਹੁੰਦੇ ਸੀਗੇ ਤੇ ਇਹ ਆਪਾਂ ਛੇ ਘੰਟਿਆਂ 'ਚ ਹੀ ਪੂਰਾ ਕਰ ਲੈਣਾ। ਸੋ ਇਹ ਦੇਣ ਹੈਗੀ ਹੈ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਦੀ ਔਰ ਰੇਲ ਮੰਤਰੀ ਸ਼੍ਰੀ ਵੈਸ਼ਨੋ ਜੀ ਦੀ, ਅਸ਼ਵਨੀ ਵੈਸ਼ਨੋ ਜੀ ਦੀ, ਔਰ ਇਹਦੇ ਲਈ ਉਹਨਾਂ ਨੂੰ ਬਹੁਤ ਬਹੁਤ ਸਾਧੂਵਾਦ ਹੈ ਔਰ ਪੰਜਾਬ ਦੀ ਜਨਤਾ ਨੂੰ, ਜਲੰਧਰ ਦੀ ਖਾਸ ਕਰਕੇ ਜਨਤਾ ਨੂੰ ਬਹੁਤ ਬਹੁਤ ਵਧਾਈ ਇਸ ਟ੍ਰੇਨ ਚੱਲਣ ਤੇ।
ਆ ਕਾਂਗਰਸ ਦੇ ਅਗਰ ਗੱਲ ਕਰੀਏ, ਮੌਜੂਦਾ ਐਮਪੀ ਚਰਨਜੀਤ ਚੰਨੀ ਉੱਥੋਂ ਨਾ ਮੌਜੂਦ ਰਹੇ ਨੇ। ਦੂਜੀ ਅਗਰ ਗੱਲ ਕਰ ਲਈਏ, ਮਹਿੰਦਰ ਭਗਤ ਵੀ ਨਹੀਂ, ਜਦ ਕਿ ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਡੀਆਰਐਮ ਵੱਲੋਂ।
ਚਲੋ ਗੱਲ ਇਹ ਨਹੀਂ ਆਉਂਦੇ ਨਾ ਸੀ ਜੀ, ਗੱਲ ਕਾਹਦੀ ਹੈ? ਤੇ ਟ੍ਰੇਨ ਥੋੜ੍ਹੀ ਰੁਕ ਜਾਣੀ ਉਹਦੇ ਨਾ ਆਉਣ ਤੇ, ਇਹ ਤਾਂ ਟ੍ਰੇਨ ਤਾਂ ਚੱਲਦੀ ਰਹਿਣੀ ਹੈ, ਠੀਕ ਹੈ।
ਅ, ਬਿਲਕੁਲ ਮਨੋਰੰਜਨ ਕਾਲੀਆ ਜੀ ਦਾ ਇਹੀ ਕਹਿਣਾ ਹੈ ਵੀ ਜਿਹੜੀ ਹੈ ਕਈ ਲੋਕਾਂ ਦੀ ਆਸਥਾ ਜਿਹੜੀ ਹੈ ਇਹਦੇ ਨਾਲ ਜੁੜੀ ਹੋਈ ਸੀ। ਉਹ ਜਿਹੜੀ ਟ੍ਰੇਨ ਜਿਹੜੀ ਹੈ ਕ- ਸ਼੍ਰੀ ਵੈਸ਼ਨੋ ਦੇਵੀ ਤੋਂ ਚੱਲ ਕੇ ਸ਼੍ਰੀ ਦਰਬਾਰ ਸਾਹਿਬ ਤੱਕ ਜਾਏਗੀ, ਜਿਹੜਾ ਕਿ ਜਲੰਧਰ ਦੇ ਵਿੱਚ ਵੀ ਸਟਾਪ ਹੈਗਾ ਵਾ। ਔਰ ਕਈ ਲੋਕ ਭਗਤਾਂ ਦੀ ਜਿਹੜੀ ਆਸਥਾ ਇਹਦੇ ਨਾਲ ਜੁੜੀ ਹੋਈ, ਜਿਹੜੀ ਕਿ ਉਹ ਹੁਣ ਜਿਹੜੀ ਆ ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੀ ਹੈ ਪੂਰੀ ਕਰ ਦਿੱਤੀ ਗਈ ਹੈਗੀ ਆ ਔਰ ਹੁਣ ਜਿਹੜੇ ਨੇ ਇਹਦੇ ਨਾਲ ਨਜ਼ਦੀਕੀਆਂ ਜਿਹੜੀਆਂ ਵਾ ਹੋਰ ਵਧਣਗੀਆਂ। ਕੈਮਰਾਮੈਨ ਅ, ਹਨੀ ਦੇ ਨਾਲ ਨਰਿੰਦਰ ਗੁਪਤਾ, Star News Punjabi ਟੀਵੀ, ਜਲੰਧਰ।
ਤੁਸੀਂ ਦੇਖ ਰਹੇ ਹੋ Star News Punjabi.